ਉਹ ਗਾਲ ਨਾ ਕੱਢ।
ਇਹ ਮਾਵਾਂ ਭੈਣਾਂ ਤੋਂ ਸਿਵਾ ਬੋਲਦੇ ਨਹੀਂ।
ਦੋ ਆ ਹੁਣ ਮੈਂ ਆਇਆ ਸੀ ਇੱਕ, ਤੂੰ ਕਹਿੰਦਾ ਵੱਜ ਮੇਰੀ।
ਹਾਂਜੀ, ਬੀਤੇ ਦਿਨੀ ਆਕਾਸ਼ ਪ੍ਰੀਤ ਕਪਲ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਉਹ ਆਪਣੇ ਬਲੌਗ ਦੇ ਵਿੱਚ ਰੋਸਟਰਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਹਨ। ਉਸ ਤੋਂ ਬਾਅਦ ਰੋਸਟਰਾਂ ਨੇ ਕਿਹਾ ਸੀਗਾ ਕਿ ਇਹਨਾਂ ਨੇ ਕਿਸੇ ਦਾ ਵੀ ਨਾਂ ਲੈ ਕੇ ਗਾਲ ਨਹੀਂ ਕੱਢੀ ਹੈ, ਇਸ ਤੋਂ ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇਹਨਾਂ ਨੇ ਸਾਨੂੰ ਹੀ ਗਾਲ ਕੱਢੀ ਹੈ। ਉਸ ਤੋਂ ਬਾਅਦ ਰੋਮੀ ਥੱਗ ਲਾਈਫ ਨੇ ਇੱਕ ਸਟੋਰੀ ਪਾ ਕੇ ਵੀ ਕਿਹਾ ਸੀਗਾ ਕਿ ਮੈਂ ਇਹਨਾਂ ਦੇ ਜਲਦੀ ਹੀ ਘਰੇ ਜਾ ਕੇ ਇਹਨਾਂ ਨਾਲ ਗੱਲਬਾਤ ਕਰਾਂਗਾ। ਥੱਗ ਲਾਈਫ ਆਕਾਸ਼ਪ੍ਰੀਤ ਕਪਲ ਦੇ ਘਰੇ ਪਹੁੰਚਿਆ ਤੇ ਉੱਥੇ ਗੱਲਬਾਤ ਕਰਦੇ ਹੋਏ ਆਕਾਸ਼ਪ੍ਰੀਤ ਨੂੰ ਰੋਮੀ ਥੱਗ ਲਾਈਫ ਨੇ ਕਿਹਾ ਕਿ ਤੂੰ ਆਪਣੀ ਘਰਵਾਲੀ ਦਾ ਨਗੇਜ ਦਿਖਾ ਕੇ, ਗੰਦ ਪਾ ਕੇ ਬਲੌਗ ਬਣਾਉਂਦਾ ਹੈ ਤੇ ਪੈਸੇ ਕਮਾਉਂਦਾ ਹੈ। ਉੱਥੇ ਆਕਾਸ਼ਪ੍ਰੀਤ ਕਪਲ ਨੇ ਇਹ ਵੀ ਕਿਹਾ ਕਿ ਅਸੀਂ ਕੋਈ ਗੰਦ ਨਹੀਂ ਪਾਉਂਦੇ, ਜਿਹੜੇ ਸਾਡੇ ਬਲੌਗ ਦੇਖਦੇ ਹਨ ਉਹਨਾਂ ਨੂੰ ਪਤਾ ਹੈ ਕਿ ਅਸੀਂ ਕੋਈ ਨਗੇਜ ਨਹੀਂ ਦਿਖਾਉਂਦੇ, ਅਸੀਂ ਫੈਮਿਲੀ ਬਲੌਗ ਬਣਾਉਂਦੇ ਹਾਂ। ਤੇ ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਰੋਮੀ ਥੱਗ ਲਾਈਫ ਇਸ ਦੇ ਵਿੱਚ ਸਹੀ ਹੈ ਜਾਂ ਗਲਤ, ਜਾਂ ਆਕਾਸ਼ਪ੍ਰੀਤ ਕਪਲ ਇਸ ਦੇ ਵਿੱਚ ਸਹੀ ਹਨ ਕਿ ਉਹ ਗੰਦ ਪਾਉਂਦੇ ਹਨ ਜਾਂ ਨਹੀਂ? ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।